ਸੋਨੂ ਦੇ ਵਿਆਹ ਚ ਤਾਂ।
ਲੋ ਜੀ ਬਾਈ, ਲਾਈਟ ਭੱਜੀ ਪਈ ਆ, ਜਨਰੇਟਰ ਲੈ ਕੇ ਆ ਰਹੇ ਆ ਮੁੰਡੇ।
ਬਾਈ ਭਜਾ ਕੇ।
ਅੱਜ ਮੇਲ ਵਾਲੇ ਦਿਨ ਮੀਂਹ, ਅੱਜ ਮੇਲ ਦਾ ਚ ਮੀਂਹ ਵੀ ਪੈ ਗਿਆ। ਲੋ ਜੱਸੂ, ਜੱਸੂ ਚੱਕ ਕੇ ਕਮਾ ਇਹਨੂੰ। ਲੋ ਜੀ, ਮੰਨੇ ਨੇ ਕੱਲੇ ਨੇ ਜ਼ੋਰ ਮਾਰ ਮਾਰ ਕੇ ਜਨਰੇਟਰ ਚੱਕ ਲਿਆ। ਲੋ ਜੀ, ਲੋ ਜੀ, ਹੈਂਡਲ ਮੋੜ, ਹੈਂਡਲ ਮੋੜ।
ਹੈਂਡਲ ਵੀ ਮੁੜਦਾ ਹੀ।
ਲੋ ਜੀ, ਜਨਰੇਟਰ ਲਿਆਏ ਆਪਾਂ। ਅੱਜ ਮੇਲ ਤਾਂ ਜੀ ਦੇਖੋ ਮੀਂਹ ਭੱਜ ਗਿਆ।
ਲਾਈਟ ਭੱਜੀ ਵੀ।
ਮੀਂਹ ਭੱਜਿਆ ਨਹੀਂ, ਸੌਰੀ, ਮੀਂਹ ਹਟ ਗਿਆ।
ਹਟ ਗਿਆ, ਲਾਈਟ ਭੱਜ ਗਈ।
ਲਾਈਟ ਭੱਜ ਗਈ।
ਇੱਧਰ ਨੂੰ ਬਾਈ, ਹੈਲੋ ਵੀਰੇ, ਮਾੜਾ ਜਿਹਾ।
ਮੰਨੇ ਬਾਈ, ਮੰਨੇ ਬਾਈ, ਬਹੁਤ ਹਿੰਮਤ ਕਰੀ ਤੈਂ ਬਾਈ।
ਉਹ ਬਾਈ, ਇਹ ਤਾਂ ਸਾਰੇ ਇਹੋ ਜਿਹੇ ਹੀ ਆ।
ਹਿੰਮਤ ਕਰਨੀ ਪੈਂਦੀ ਹੈ ਵੀਰੇ।
ਤੇਲ, ਤੇਲ ਲਿਆ ਗੁਰਮੀਤ ਬਾਈ, ਤੇਲ।
ਲਿਆਂਦਾ ਹੀ ਲਿਆਂਦਾ ਤੇਲ ਹੀ।
ਲੋ ਜੀ ਬਾਈ, ਇੰਜਣ ਲੱਗੇ ਹੁਣ ਫਿੱਟ ਕਰਨ।
ਮਾਲਕ ਨੂੰ ਲੈ, ਮਾਲਕ ਨੂੰ ਮੜਾ ਯਾਰ।
ਗੂਗਲ ਕਰ ਇਹਨੂੰ।
ਮਾਲਕ ਨੂੰ ਬੁਲਾ ਕੇ ਲੈ ਕੇ ਆ। ਚਲੋ ਚਲੋ, ਇਹਦਾ ਮੂੰਹ ਐ।
ਜਨਰੇਟਰ ਇੰਜਣ ਦਾ ਭਾਈ ਜਨਰੇਟਰ।
ਮੋਟਰਸਾਈਕਲ ਅੱਗੇ ਕਰ ਲਓ। ਆ ਮੋਟਰਸਾਈਕਲ ਪਿੱਛੇ ਕੱਢ ਯਾਰ, ਕੱਢੋ ਯਾਰ, ਕੀ ਦਾ ਮੋਟਰਸਾਈਕਲ ਮਾਰ।
ਅ- ਅ- ਅੱਗੇ ਜਾਣ ਦੇ ਇਹਨੂੰ ਮੋਟਰਸਾਈਕਲ ਨੂੰ।
ਲੱਗਿਆ ਵਾ ਬਾਈ।
ਲੋਕ ਲੱਗਾ ਮੈਂ।
ਯਾਰ, ਮੋਟਰਸਾਈਕਲ ਨਾਲ ਚੱਕ ਕੇ ਪਿੱਛੇ ਕਰ ਦੋ, ਤੈਨੂੰ ਮੈਂ ਵਾੜ ਦੇਣਾ ਉੱਥੋਂ। ਮੋਟਰਸਾਈਕਲ ਨੂੰ ਇਹੀ ਯਾਰ, ਮਾਨਕ ਨੂੰ ਲੈ ਕੇ ਗਿਆ, ਮਾਨਕ ਨੂੰ।
ਇੱਥੇ ਨੂੰ ਲਾ ਦੇ ਚਾਚੇ। ਚਾਚੇ, ਉਰੇ ਨੂੰ ਲਾ ਦੇ।
ਮਾਨਕ ਬਾਈ ਓਏ, ਉਰੇ ਤਾਂ ਨਹੀਂ ਹੈਗਾ ਮਾਨਕ, ਹੈ ਨਹੀਂ, ਹੈ ਨਹੀਂ ਮਾਨਕ। ਲੋ ਜੀ, ਚੱਕ ਤਾਂ ਮੋਟਰਸਾਈਕਲ ਮੁੰਡੇ ਨੇ।
ਐ ਘਮਾਓ ਇਹਨੂੰ, ਇੱਧਰ ਮੂੰਹ ਕਰੋ ਹਾਲਾ ਇਹਦਾ, ਇੱਧਰ ਮੂੰਹ ਕਰੋ ਇਹਦਾ ਹਾਲਾ।
ਜੈਲੇ, ਤੂੰ ਤਾਂ ਹੱਥ ਲਾ ਲੈ ਯਾਰ।
ਹਾਂ ਬਈ, ਲੈ ਫਾ ਫੜੀ।
ਕਿਆ ਬੜਿਆ ਵੇ?
ਹੈਂਡਲ ਫੜ ਮਾੜਾ ਜਿਹਾ।
ਅੱਛਾ, ਹੈਂਡਲ ਜੈਲਾ ਸਜਿਆ ਫਿਰਦਾ ਅੱਜ।
ਚੱਲ ਓਕੇ, ਖੜਾ ਰਹਿਣ ਦੇ। ਚੱਕੋ ਇਹ, ਚੱਕੋ, ਚੱਲ ਚੱਕ ਘੁਮਾ।
ਚੜੇ ਯਾਰ।
ਘੁੰਮ ਗਿਆ।
ਲੋ ਜੀ।
ਵੀਰੇ, ਇਹ ਜਿੰਮ ਛੱਡੀ ਨੂੰ ਕਿੰਨੇ ਸਾਲ ਹੋ ਗਏ? ਦਸ ਸਾਲ ਹੋ ਗਏ।
ਆਉਣ ਲੱਗਾ ਜੀ।
ਹਲੇ ਤੱਕ ਜ਼ੋਰ ਹੈਗਾ।
ਮੰਨੇ, ਖੜਾ ਰਹਿਣ ਦੇ ਉਰੀ ਨੇੜਿਓ।
ਗਾਂਹ ਨੂੰ ਕਰਦੇ ਇੱਧਰ ਨੂੰ। ਹਾਂ, ਚੱਲ ਇੱਧਰ ਨੂੰ ਕਰਦੇ।
ਟੱਕ ਟੱਕ ਵੀ ਕਰਨੀ ਨੇ ਗਾਹਾਂ ਨੂੰ ਮੜਿਆ।
ਉਹ ਟੱਕ ਟੱਕ ਕਿਤੇ ਕਰਨੀ, ਇਹ ਤਾਂ ਸਾਇਲੈਂਟ ਬਹੁਤ ਘੈਂਟ ਚੀਜ਼ ਆ।
ਲਿਆਓ ਯਾਰ, ਹੱਕੀ ਕਿੱਥੇ ਆ? ਹੱਥੀ ਵੀ ਤਾਂ ਹੀ ਮਾਰੂੰਗਾ ਜੇ ਤੂੰ ਤਾਰ ਲਾਉਂਗਾ ਕੋਈ।
ਤਾਰ ਲਾ ਦਿੰਦੇ ਆ।
ਤੇ ਵਿੱਚੇ ਨਾ ਜੜਦੇ।
ਫੋਨ ਆਉਣ ਲੱਗਿਆ।
ਹਾਂਜੀ, ਇਹ ਸਾਡੇ ਮੰਨਾ ਭੱਜ ਕੇ।
ਮਾਨਕ ਕਿੱਥੇ? ਮਾਨਕ
ਲਾਉਣਗੇ। ਮਾਨਕ ਵੀਰਾ ਸਾਡਾ।
ਮਾਨਕ ਕਿੱਥੇ?
ਸਨੀ, ਤੂੰ ਵੀ ਕਰ ਲੈ ਕਰ ਤਾਰਾਂ ਤੂਰਾਂ, ਤੂੰ ਵੀ ਲਾ ਲੈ ਕਰ।
ਨਹੀਂ ਜੀ, ਇਹ ਮਕੈਨਿਕ ਆ ਜੀ।
ਕੋਈ ਗੱਲ ਨਹੀਂ, ਆਪਾਂ ਵੀ ਲਾ ਲੈਂਦੇ ਬਾਈ।
ਸਣੀ ਵੀ ਲਾ ਲਾਉਂਦਾ।
ਕਹਿ ਤਾਂ ਮੈਂ ਮਕੈਨਿਕ ਆ ਜੀ, ਮਕੈਨਿਕ ਆ।
ਛੱਡ ਦੇ, ਛੱਡ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਵਿਆਹ ਦਾ ਮੇਲ ਵਾਲੇ ਦਿਨ ਤਾਂ ਮੀਂਹ ਬੜਾ ਪਿਆ ਤੇ ਬਿਜਲੀ ਲੱਗੀ ਤੇ ਲਾਈਟ ਭੱਜ ਗਈ। ਹੁਣ ਆਪਾਂ ਲੈ ਕੇ ਆ ਜਾ ਕੇ ਬੰਬੂ ਕਾਟ, ਜਨਰੇਟਰ ਲੈ ਕੇ ਆ ਚੱਕ ਕੇ ਤੇ ਹੁਣ ਲੱਗੂਗੇ ਡੀਜੇ।
ਤੇ ਇਹ ਤੇ ਬਾਅਦ ਦੇਖਦੇ ਆ ਰਿਸ਼ਤੇਦਾਰ ਸਾਰੇ ਨੇੜੇ ਨੂੰ ਬੈਠੇ, ਲਾਈਟ ਸਾਰੇ ਪਿੰਡ ਵਿੱਚ ਲਾਈਟ ਨਹੀਂ ਹੈਗੀ। ਸਵੇਰ ਦੀ ਲਾਈਟ ਨਹੀਂ ਤੀ ਹੈਗੀ,
ਦੇਖ ਲਓ ਜੀ ਸਾਰੇ ਸਾਰੇ ਕਿਤੇ ਨੇ ਰਹੀ।
ਸਵੇਰ ਦੀ ਲਾਈਟ ਨਹੀਂ ਤੀ ਹੈਗੀ ਤੇ ਹੁਣ ਲਾਈਟ ਆਈ ਘੜੀ ਘੰਟਾ ਤੇ ਫੇਰ ਚਲੀ ਗਈ। ਹੁਣ ਮੀਂਹ ਨੇ ਫੇਰ ਭਜਾਤੀ। ਬਾਕੀ ਤੁਹਾਨੂੰ ਮਿਲਦੇ ਆ ਬਾਅਦ ਮਾ।
ਸਾਡੇ ਵੀਰ ਦਾ ਸੋਨੂ ਦਾ ਵਿਆਹ ਹੈ ਜੀ।
ਸੋਨੂ ਦਾ ਵਿਆਹ ਜੀ।
ਸੋਨੂ ਦਾ ਵਿਆਹ ਏ ਪਿੰਡ ਮਣਤੂਵਾਲ।
ਪਤਾ ਨਹੀਂ ਇਹ ਬੰਦੇ ਨੇ ਕੜਛੀਆਂ ਚੱਟੀਆਂ, ਪਤਾ ਨਹੀਂ ਨਹੀਂ ਮੀਂਹ ਇੰਨਾ ਪਿਆ, ਗੱਲੇ ਛੱਡ ਦੋ।
ਹਾਂ ਓਕੇ ਮਾਂ ਵੀ।
ਲੋ ਜੀ, ਮੰਨਣ ਲੱਗਿਆ ਤਾਰਾਂ ਫਿੱਟ ਕਰਨ ਜਨਰੇਟਰ ਦੀਆਂ। ਜੈਲੇ ਤੈਨੂੰ ਤਾਂ ਹੀ ਕਿਹਾ ਤਾ ਵੀ ਕੰਮ ਸਿੱਖ ਲੈ ਬਿਜਲੀ ਵਾਲੇ ਨੂੰ, ਹੁਣ ਮਿੰਨਤਾਂ ਕਰਦੇ ਆਪਾਂ।
ਹਾਂਜੀ ਹਾਂਜੀ ਹਾਂਜੀ, ਨਾਲ ਮਕੈਨਿਕ ਸਾਹਿਬ ਖੜੇ ਆ।
ਜਾਂ ਤੈਨੂੰ ਕਿਹਾ ਤਾਂ ਕੰਮ ਸਿੱਖ ਲੈ।
ਚੱਲ ਯਾਰ, ਮੁੰਸ਼ੀ ਹੈ।
ਹਾਂ,
ਬਾਈ ਜੀ, ਇਹ ਆਪਣੇ ਸਾਨੀ ਮਕੈਨਿਕ ਖੜੇ ਆ, ਗੱਡੀ ਏਜੰਸੀ ਤੇ ਕੰਮ ਕਰਦੇ ਆ, ਬਹੁਤ ਵਧੀਆ ਗੱਡੀਆਂ ਸਵਾਰਦੇ।
ਉਹ ਕਿਤੇ ਲਾਏ ਨੂੰ ਹੁਣ ਕਿ
ਜਿਹਨੇ ਗੱਡੀ ਦੀ ਰਿਪੇਅਰ ਕਰਾਉਣੀ ਹੋਵੇ, ਜਿਹੜੀ ਮਰਜ਼ੀ ਗੱਡੀ ਲਿਆਓ ਉਹਨਾਂ ਕੋਲ।
ਕਿਆ ਕਰਾਉਣੀ ਉਹਨੇ?
ਉਹ ਬਾਈ ਕਿਤੇ ਹੁਣ
ਟੇੜੇ ਮੇੜੇ ਕਰਾਉਣੀ ਹੋਵੇ, ਜਿਹੜੀ ਮਰਜ਼ੀ ਗੱਡੀ ਹੋਵੇ, ਕੱਢਦਾ ਦੇ ਚ ਪਏ।
ਨਹੀਂ, ਹੁਣ ਕਿਤੇ ਲਾਇਆ ਨੂੰ ਰੰਗ ਕਰਨਾ ਸਰੀ ਨੇ ਇੱਥੇ।
ਆ ਇਹਦੀਆਂ ਮੁੱਛਾਂ ਇਹ ਨਹੀਂ ਕਰੀਆਂ ਰੈਂਟਿੰਗ ਮੈਂਟਿੰਗ।
ਦੇਸੀ ਜੁਗਾੜ ਲਾ ਲਿਆ ਬਾਈ ਅੱਜ ਤੋਂ।
ਅਮਨਦੀਪ ਨੇ ਕਰੀਆਂ ਬਾਈ, ਉਹ ਵੀ ਤੇਰੇ ਕੋਲ ਆਇਆ ਤਾਂ ਬਾਈ, ਤਾਂ ਹੀ
ਦੇਸੀ ਜੁਗਾੜ ਚੱਲਦਾ ਬਾਈ ਹੁਣ ਇਹਦੇ ਵਿੱਚ।
ਹਾਂ, ਦੇਸੀ ਦੇਸੀ ਜੁਗਾੜ ਲਾਤਾ।
ਕਰੀਆਂ। ਵਾਲ
ਪੰਜਾਬੀ ਲਾਉਂਦੇ ਹੀ ਦੇਸੀ ਜੁਗਾੜ ਆ।
ਹਾਂ,
ਵਾਲ ਵੀ ਇਹਨੇ ਖੜੇ ਕਰੇ ਬਾਈ, ਬਰੇ ਮਾਰ ਕੇ। ਬਹੁਤ ਵਧੀਆ ਬੰਦਾ ਕੈਂਚੀ ਚਲਾਉਂਦਾ ਇਹ।
ਨੌ ਖਾ ਲਾ, ਖਾ ਲਾ, ਰੋਟੀ ਨਹੀਂ ਖਾਧੀ ਤੈਂ ਵਿਆਹ ਦੇ ਵਿੱਚ?
ਨਹੀਂ।
ਨਹੀਂ ਲੱਗੀ ਸਾਡਾ
ਨਾ ਜੀ, ਕਹਿੰਦੇ ਬੈਟਰ ਦਾ ਕੰਮ ਕਰਦਾ ਤਾ।
ਪਾਣੀ ਵਰਤਾਉਂਦਾ ਤਾ।
ਜੇਲੇ ਸਟਾਰਟ ਕਰ ਦੂੰਗਾ ਇੰਜਣ, ਕਿਹਦੇ ਨਾਲ ਕਰਨਾ ਏ?
ਚਾਬੀ ਆ, ਸੈਲਫ ਲੱਗੀ ਹੋਈ ਆ।
ਹੈਂਡਲ ਨਾਲ। ਓਏ ਉਹ ਵੀਡੀਓ ਉਹਦੇ ਪਰ ਜਾਣੀ ਆ, ਉਹ ਨੈਟ 'ਤੇ।
ਸੈਲਫ ਲੱਗੀ ਹੈਂਡਲ ਨਾਲ ਹੀ। ਆਹ ਦੇਖ, ਹੈਂਡਲ ਨਾਲ ਕਰਨਾ ਸਟਾਰਟ।
ਕਿੱਦਾਂ ਕਮਾ ਮੂੰਹ ਪਰ ਮਾਰੀ ਐ ਹੋ ਗਿਆ ਸਟਾਰਟ, ਠ ਠ ਠ ਠ, ਮੂੰਹ ਮੂੰਹ ਪਰ ਨਾ ਮਾਰਦੀ।
ਟਾ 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 ਟਕ
ਇਹ ਦੰਦ ਦੇ ਬਾਹਰ ਆ ਜਿਹੜੇ ਹੈਗੇ ਦੋ ਮੂੰਹ ਤੇ
ਭਾਈ ਹੈਂਡਲ ਮਾਰ ਦੇ,
ਦਕ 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 ਦਕ।
ਔਰ ਕਾ ਰੱਖ ਦੇ।
ਰੱਖ ਬਈ।
ਲੋ ਜੀ, ਡਾਕਟਰ ਸਾਹਿਬ ਵੀ ਪਹੁੰਚ ਗਏ।
ਹੋਰ
ਵਧੀਆ, ਲਾਈਟ ਭੱਜ ਗਈ ਯਾਰ, ਜਨਰੇਟਰ ਲੈ ਕੇ ਆਂਦਾ ਚੱਕ ਕੇ ਬਾਈ।
ਅੱਛਾ,
ਹਾਂ, ਮਾਨਕ ਬਾਈ ਨੂੰ ਕਰਕੇ ਫੋਨ ਬੁਲਾਇਆ।
ਵਿੱਚ ਜਿਹੜਾ ਸਾਡੇ ਲੱਗ ਚ ਮੈਂ ਸੱਚਾ ਤੇ ਗੇਰ ਦਾ ਆਹ ਥੱਲੇ ਗੇਰਦੇ ਆ, ਥੱਲੇ ਗੇਰਦੇ ਆ।
ਜਿਹੜੇ ਮਰਜ਼ੀ ਪਲੱਗ ਚਲਾ ਦੀ ਮਨਕ ਭਾਈ, ਜਿਹੜੇ ਮਰਜ਼ੀ ਚ। ਹਾਂਜੀ, ਮਨਕ ਸਾਹਿਬ ਆ ਗਏ, ਕਹਿੰਦੇ ਜਿਹੜੇ ਮਰਜ਼ੀ ਪਲੱਗ ਚ ਤਾਰਾਂ ਲਾ ਦੇ, ਜਨਰੇਟਰ ਦਾ
ਫੜਦਾ ਮੜਾ ਦੇ
ਮੰਨੇ ਤਾਰ ਨੂੰ ਨਾ ਉਹ ਖੂੰ- ਮੰਨੇ ਤਾਰ ਨੂੰ ਖੂੰਜੇ ਇਕੱਠੀ ਕਰਕੇ ਨਾ ਉਹ ਉੱਥੇ ਬੰਨ ਦੋ, ਉਨੀ ਕੁ ਤਾਰ ਕੱਢ ਲੈ ਜਿੰਨੀ ਕੁ ਲੋੜ ਆ।
ਹੈਂਡਲ ਮਾਰ ਦੇ, ਲਾਈਟ ਆ ਜਾਣੀ ਆ। ਬਸ ਠੀਕ ਹੈ, ਠੀਕ ਆ ਬਾਈ ਜੀ, ਠੀਕ ਆ। ਮਨਕ ਸਾਹਿਬ ਆ ਗਏ ਆਪਣੇ, ਇਹ ਸਾਨੂੰ ਦੱਸ ਗਏ ਵੀ ਪਲੱਗ ਚ ਤਾਰਾਂ ਲਾ ਦੋ ਬਸ।
ਡਾਕਟਰ ਸਾਹਿਬ ਤੋਂ ਕੋਈ ਸਲਾਹ ਦਿਓ ਤੁਸੀਂ ਵੀ।
ਸਲਾਹ ਬਿਜਲੀ ਬੋਰਡ ਤੋਂ ਲੋਏ ਯਾਰ, ਬਿਜਲੀ ਬੋਰਡ ਵਾਲਿਆਂ ਤੋਂ।
ਡਾਕਟਰ ਸਾਹਿਬ ਆ ਗਏ,
ਬਾਈ, ਬਿਜਲੀ ਬੋਰਡ ਵਾਲੇ ਆ ਗਏ।
ਮਰਜ਼ੀ ਜਨਰੇਟਰ ਚਲਾਉਣਗੇ।
ਬਹਿ ਜਾ ਯਾਰ ਟਿੱਕੇ ਤੂੰ।
ਬਹੁਤ ਬੜੀ ਗੱਲ।
ਬਾਈ, ਵਿਆਹ ਵਾਲਾ ਮੁੰਡਾ ਲਾਊਡ ਨਹੀਂ ਹੈਗਾ ਬੋਲਣਾ। ਸੀਖਾ ਡੱਬੀ ਵੀ ਕੋਲ ਰੱਖੀ ਪੱਕੀ ਹੋਇਆ।
ਉਹ ਮੰਨੇ ਵੇ ਕਰਦੀ ਸਟਾਰਟ।
ਯਾਰ
ਇੱਥੇ ਚੱਕੀ ਆ ਟਾਕੀ ਮਾਤੇ ਨੇ।
ਚਲਾ ਦੋ ਓਏ, ਚਲਾ ਦੋ ਬਾਈ ਓਏ।
ਇੱਥੇ ਕਿਤੇ ਮੇਲਾ ਲੱਗਿਆ ਹੋਇਆ, ਜਨਰੇਟਰ ਲੱਗਿਆ ਫਿੱਟ ਕਰਨ ਤਾਰ।
ਤੇਲ ਤਾਂ ਪਾ ਲਓ ਯਾਰ, ਉਹ ਚ ਖੜ ਜਾਓ ਯਾਰ।
ਬਾਈ, ਹਲੇ ਡੀਜੇ ਸ਼ੁਰੂ ਹੋਏ ਤੇ ਪੈਸੇ ਗੇਰਨੇ ਆਪਾਂ ਨੇ। ਚੱਲ ਵੀਰ,
ਬਾਈ ਤੇਲ ਪਾ ਲੈਣ ਦੇ ਤੇਲ।
ਰਾਜਵੀਰ ਆਪਣਾ ਭਾਈ ਹੈ। ਭਾਈ, ਤੁਸੀਂ ਕੀ ਕਰਨਾ ਹੈ ਆ? ਵਿਆਹ ਦੇਖਣਾ ਹੈ?
ਦੇਖਣਾ ਇਹ ਜੀ ਇਹ।
ਇਹ ਦੋਨੇ ਵਿਆਹਾਂ ਚ ਜੀ।
ਲਓ ਜੀ, ਹੋਣ ਲੱਗੇ। ਉਹ ਮੰਨੇ, ਇਹਨੂੰ ਨਹੀਂ ਆਉਂਦਾ, ਤੂੰ ਫੜ, ਸਾਈਡ ਹੋ ਸਨੀ। ਇਹਨੂੰ ਕਿੱਥੇ ਆਉਂਦਾ ਆ? ਤੂੰ ਤੂੰ ਮੂਰੇ, ਤੂੰ ਮੂਰੇ ਖੜ। ਉਹ ਇਹਨੂੰ ਸਾਈਡ।
ਤੇਲ ਕਿੱਥੇ ਆ? ਤੇਲ ਪਾ ਇੱਕ।
ਤੇਲ ਪੈਣਾ ਮੰਨੇ ਪਹਿਲਾਂ ਵੀਰੇ।
ਤੇਲ ਲਿਆਓ, ਤੇਲ ਉਹ ਅੰਦਰ ਪਿਆ, ਤੇਲ ਲਿਪਾ।
ਅੱਧੀ ਪਾ ਦੋ ਯਾਰ, ਸਾਰੀ ਨਾ ਪਾਈ, ਅੱਧੀ ਪਾਈ।
ਬੰਦਿਆਂ ਵਾਂਗ ਪਾਈ ਤੇਲ।
ਪਾਣੀ ਹੈ ਕਿ ਤੇਲ ਆ?
ਉਹ ਜੀ ਚਾਹ ਪੱਤੀ ਦਾ, ਉਹ ਚਾਹ।
ਲਓ ਜੀ, ਕਰਤੀ ਟੈਂਕੀ ਮੁੰਡੇ ਨੇ ਫੁੱਲ।
ਤੂੰ ਆ ਦੇਖ।
ਘੁਮਾ ਕੇ ਪਾਈ ਜਾਂਦਾ ਤੇਲ।
ਮੰਨੇ, ਤੂੰ ਵੜ ਇਹਨੂੰ।
ਅੱਧਾ ਹੋ।
ਬੱਕੀ ਪਾ ਕਰ ਇਹਨੂੰ। ਹਾਂ, ਕਹਿ ਪਾਪਾ।
ਬੋਲੇ ਨਹੀਂ ਪੱਪਾ ਸਾਡੇ ਸੋਨੂੰ ਦਾ ਵਿਆਹ।
ਫੋਨ ਚੱਲਦਾ, ਬਕਵਾਸ ਨਾ ਮਾਰੀ ਜਾ।
ਲੈ ਹੁਣ।
ਲਓ ਜੀ, ਅੱਧਾ ਦੇ ਆ ਪਰ ਤੇ ਕਰ ਦੇਣਾ ਕੰਮ ਸਟਾਰਟ ਹੁਣ।
ਪਿੱਛੇ ਹਟ ਜਾਓ ਬਾਈ, ਪਰੇ ਹੋ ਜਾ ਬਾਈ, ਪਰੇ ਹੋ ਜਾ।
ਪਿੱਛੇ ਆ ਜਾ ਬਾਈ। ਉਹ ਦੇਖੀ ਓ ਬੇ ਦੇਖਿਆ ਹੀ ਮੁੰਡਾ ਲੀਡਰ ਦੇ ਸਟਾਰਟ ਕਰ।
ਓਏ ਸਾਚੇ ਦਰਬਾਰ ਕੀ ਜੈ।
ਐ ਗੱਲਬਾਤ ਓਏ, ਚਲਾਤਾ ਬਾਈ, ਕੰਮ ਕਰਤਾ ਮੰਗੇ ਨੇ, ਮੰਨੇ ਨੇ ਚਲਾਤਾ, ਪੱਕਾ ਹੀ ਕਰਤਾ ਕੰਮ। ਆ ਜਾਓ। ਹਾਂ ਬਾਈ, ਕਿੱਧਰ ਨੂੰ ਮੂੰਹ ਚੱਕਿਆ?
ਬਾਈ, ਢੋਲ ਵੱਜਦਾ ਯਾਰ।
ਹਾਂ।
ਜਾਗੋ ਦੇਖਣ,
ਜਾਗੋ ਦੇਖਣ ਚੱਲੇ ਆ ਬਾਈ ਦਸ ਵਜੇ ਵਾਲੀ।
ਉਹ ਬਾਈ, ਦਸ ਦਾ ਵੱਜ ਗਿਆ ਟਾਈਮ, ਕਿਹੜਾ ਜਾਗੋ ਕੱਢਣੇ ਦਾ?
ਬਾਈ ਨਿਕਲੂਗੀ ਜਾਗੋ।
ਹਾਂ।
ਬਾਰਾਂ ਵਜੇ ਤੱਕ ਨਿਕਲਣੀ ਆ, ਤੈਨੂੰ ਵੀ ਦਿਖਾ ਦਿਆਂ।
ਬਾਈ, ਮੀਂਹ ਦਾ ਪਾਣੀ ਪਾਣੀ ਬਾਈ, ਪਾਣੀ ਪਾਣੀ ਦਾ ਖੜਾ ਏ ਬਾਈ। ਇਹ ਬਾਈ, ਇਹ ਟਾਈਮ ਕਿਹੜਾ ਜਾਗੋ ਦਾ? ਦਸ ਵੱਜ ਗਏ ਉੱਪਰ ਤੇ ਯਾਰ।
ਓ ਯਾਰ, ਵਿਆਹ ਪਤਾ ਕਿਹਨਾਂ ਦਾ ਇਹ?
ਆ ਅੱਜ ਮੈਂ ਧੂੜ ਧਾਮ ਦੀ ਜਾਗੋ ਹੋਣੀ ਆ, ਧੂੜ ਧਾਮ ਦੀ।
ਦੇਖੀ ਜਾ।
ਧੂੜ ਕੱਢਣੀ ਜਾਗੋ ਮੈਂ ਪੂਰੀ ਹੈ। ਮੋਟਰਸਾਈਕਲ ਸਾਰੇ ਸਾਈਡ ਕਰਾਤੇ ਉਰੇ ਤੇ। ਲੈ ਬਾਈ, ਸੋਨੂ ਬਾਈ ਦੇ ਲੱਗ ਗਈ ਅੱਜ ਮਹਿੰਦੀ, ਪੈ ਗਈ ਨੱਥ। ਬਾਈ ਦਾ ਮੇਲ ਅੱਜ। ਬਾਈ, ਵਧੀਆ ਪ੍ਰੋਗਰਾਮ ਬਣਾਵਾਂਗੇ। ਦੇਖ ਲੈ ਹਨੇਰਾ ਹੋਇਆ ਤੇਰੇ ਹੁੰਦੇ। ਮੈਂ ਕਿਹਾ ਅਸੀਂ ਜਨਰੇਟਰ ਵੀ ਲਿਆਂਦਾ, ਮੈਂ ਕਿਹਾ ਸਾਡੇ ਬਾਈ ਦਾ ਵਿਆਹ ਏ। ਸਾਰਾ ਕੁਝ ਆਪੇ ਕਰਤਾ ਸੀ, ਚੱਕ ਲਿਆ ਤੇਲ ਤੂਲ ਸਾਰਾ ਜੁਗਾੜ ਅਸੀਂ ਆਪੇ ਕਰਤਾ। ਤੈਨੂੰ ਵੀਡੀਓ ਦੇਖੀ, ਹਨੇਰੇ ਵਿੱਚ ਕਿੱਕਣਾ ਲੈ ਕੇ ਆ ਰਹੇ ਜਨਰੇਟਰ ਸੀ। ਠੀਕ ਹੈ ਸੋਨੂ ਬਾਈ, ਮੁਬਾਰਕਾਂ ਤੈਨੂੰ ਵਿਆਹ ਦੀਆਂ। ਸੁਹਾਗ ਦੀ ਹੋ ਗਈ ਚੱਲੇ ਲਾਡੀ ਓਏ।
ਬਾਈ ਜਾਗੋ ਕਰਦੇ ਓਏ।
ਆ ਦੋ।
ਅੱਜ ਸਾਡੇ ਵੀਰ ਸੋਨੂ ਦਾ ਵਿਆਹ ਏ। ਸੋਨੂ ਦਾ ਵਿਆਹ ਬਾਈ ਜੀ, ਸੋਨੂ ਦਾ ਵਿਆਹ ਅੱਜ, ਸਾਡੇ ਭਤੀਜੇ ਦਾ ਵਿਆਹ ਬਾਈ।
ਭਾਈ ਤੁਸੀਂ ਨੱਚਣਾ ਹੈਗਾ। ਚਲੋ ਚੱਕ ਦੋ ਭਾਈ, ਨੱਚ ਲੋ। ਤੁਸੀਂ ਨੱਚੋ, ਤੁਹਾਡੇ ਘਰ ਆਏ ਆ।
ਨੱਚਣਾ ਲਾ ਦੇ ਕੋਈ।
ਲੋ ਜੀ, ਪਰਸੋਂ ਨੂੰ ਜਾਗੋ ਇੱਧਰ ਆਈ, ਪਰਸੋਂ ਜਾਗੋ ਇੱਧਰ ਆਈ। ਚੱਕ ਦੇ ਬਾਈ ਢੋਲੀਆ।
ਆਹ ਦੇਖੋ, ਪਾਣੀ ਪਾਣੀ ਖੜਾ ਇੱਥੇ। ਦੀਪੂ ਮਾਰੀ, ਪਾਣੀ ਪਾਣੀ ਖੜਾ ਦੇਖੋ ਜੀ। ਇੱਧਰ ਜਾਗੋ ਨਿਬੜ ਗਈ ਹੁਣ, ਟਾਈਮ ਹੋ ਗਿਆ ਗਿਆਰਾਂ ਦਾ। ਉਹ ਬਾਈ ਮੈਂ ਹਵਾ ਆ ਗਈ, ਉਹ ਦੇਖੋ ਹਵਾ ਆ ਗਈ ਬਾਈ ਮਾ, ਹਵਾ ਆ ਗਈ ਬਾਈ ਮਾ। ਜੀ ਮਾਮਾ ਜੀ ਸਾਹਿਬ ਵੀ ਪਹੁੰਚੇ ਨੇ ਉਰੇ ਵਿਆਹ ਦੇ ਵਿੱਚ। ਇਹ ਬਾਈ ਆਪਣੇ ਬਲੌਗ ਵੀ ਦੇਖਦੇ ਨੇ।
ਰਬੜੀ ਰਬੜੀ
ਆ ਮੁੰਡੇ ਦਾ ਵੀ ਅਗਲੇ ਹਫਤੇ, ਅਗਲੇ ਹਫਤੇ।
ਇਹ ਬਾਈ ਜੀ ਆਪਣੇ ਘਰ ਆਏ, ਮਾਮੀ ਦਾ ਮੁੰਡਾ ਏ।